ਹੋਟਲ ਦੇ ਵਿੱਚ ਰੰਗੇ ਹੱਥੀਂ ਪਤੀ ਪਤਨੀ ਹੋਏ ਕਾਬੂ, ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਕੀਤੀ ਛਾਪੇਮਾਰੀ। ਇਹ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਕਿ ਇੱਕ ਹੋਟਲ ਦੇ ਵਿੱਚ ਪਤੀ ਪਤਨੀ ਨਸ਼ਾ ਕਰਦੇ ਕਾਬੂ ਕੀਤੇ ਗਏ ਨੇ। ਪੁਲਿਸ ਨੇ ਇਹਨਾਂ ਦੋਨਾਂ ਨੂੰ ਕਾਬੂ ਕਰ ਲਿਆ, ਜਿਸ ਤੋਂ ਬਾਅਦ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਹਾਲਾਂਕਿ ਇਹ ਵੀਡੀਓਜ਼, ਇਹ ਖਬ- ਜਿਹੜੀਆਂ ਤਸਵੀਰਾਂ ਨਹੀਂ ਦਿਖਾ ਸਕਦੇ ਤੁਹਾਨੂੰ, ਕਿਉਂਕਿ ਨਸ਼ੀਲੇ ਪਦਾਰਥ ਜਿਹੜੇ ਨੇ ਹੋਟਲ ਦੇ ਕਮਰੇ ਦੇ ਵਿੱਚੋਂ ਬਰਾਮਦ ਹੋਏ ਨੇ। ਤਾਂ ਇਹ ਬੇਹੱਦ ਹੀ ਅ, ਮੰਦਭਾਗੀ ਖਬਰ ਜਿਹੜੀ ਆ ਸਾਹਮਣੇ ਆਈ ਹੈ। ਰਮਾਡਾ ਹੋਟਲ ਦੇ ਵਿੱਚੋਂ ਪਤੀ ਪਤਨੀ ਨਸ਼ੇ ਦੇ ਹਾਲਾਤਾਂ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਨੇ। ਜ਼ੀਰਕਪੁਰ ਚੰਡੀਗੜ੍ਹ ਮਾਰਗ ਉੱਤੇ ਸਥਿਤ ਅ, ਜਿਹੜਾ ਹੋਟਲ ਹੈ, ਉੱਥੇ ਪਤੀ ਪਤਨੀ ਨੇ ਇੱਕ ਕਮਰਾ ਜਿਹੜਾ ਲਿਆ ਹੋਇਆ ਸੀਗਾ ਤੇ ਜਦੋਂ ਪੁਲਿਸ ਨੂੰ ਅ, ਜਿਹੜੀ ਸੂਚਨਾ ਮਿਲਦੀ ਹੈ ਕਿ ਇਸ ਕਮਰੇ 'ਚੋਂ ਕੋਈ ਵੀ ਹਰਕਤ ਨਹੀਂ ਹੋ ਰਹੀ ਹੈ, ਤਾਂ ਜਦੋਂ ਸ਼ੱਕ ਦੇ ਆਧਾਰ ਤੇ ਦਰਵਾਜ਼ਾ ਖੋਲ੍ਹਿਆ ਗਿਆ ਤਾਂ ਦੇਖਿਆ ਗਿਆ ਇਹ ਜਿਹੜੇ ਅ, ਪਤੀ ਪਤਨੀ ਸੀਗੇ ਇਹ ਦੋਵੇਂ ਨਸ਼ੇ ਦੀ ਹਾਲਤ ਦੇ ਵਿੱਚ ਸੀ। ਨਸ਼ੀਲੀਆਂ ਚੀਜ਼ਾਂ ਜਿਹੜੀਆਂ ਨੇ, ਪਦਾਰਥ ਜਿਹੜੇ ਨੇ ਇਹਨਾਂ ਦੇ ਕਮਰੇ ਦੇ ਵਿੱਚੋਂ ਬਰਾਮਦ ਹੋਏ ਨੇ। ਆ ਵੀਡੀਓਜ਼ ਬੇਹੱਦ ਹੀ ਹੈਰਾਨ ਕਰ ਦੇਣ ਵਾਲੀਆਂ ਨੇ। ਉਸ ਤੋਂ ਬਾਅਦ ਪੁਲਿਸ ਨੇ ਇਹਨਾਂ ਦੋਨਾਂ ਦੀ ਗ੍ਰਿਫਤਾਰੀ ਕਰ ਲਈ ਹੈ ਤੇ ਮਾਮਲਾ ਜ- ਜਿਹੜਾ ਦਰਜ ਕੀਤਾ ਹੈ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੱਸ ਦਈਏ ਕਿ ਔਰ ਵੱਡੇ ਹੋਟਲ ਦੇ ਵਿੱਚ ਇਹ ਪਤੀ ਪਤਨੀ ਜਿਹੜੇ ਨੇ ਨਸ਼ੀਲੇ ਪਦਾਰਥਾਂ ਦੇ ਨਾਲ ਨਸ਼ੇ ਦੇ ਹਾਲਾਤਾਂ ਦੇ ਵਿੱਚ ਕਾਬੂ ਕੀਤੇ ਗਏ ਨੇ। ਹਾਲਾਂਕਿ ਇਹ ਕਦੋਂ ਤੋਂ ਨਸ਼ਾ ਕਰਦੇ ਨੇ, ਕੀ ਇਸ ਦੇ ਪਿੱਛੇ ਦੀ ਵਜ੍ਹਾ ਹੈ, ਕਾਰਨ ਕੀ ਹੈ, ਉਸ ਪਿੱਛੇ ਸਾਰੀਆਂ ਚੀਜ਼ਾਂ ਦੇ ਖੁਲਾਸੇ ਹੋਣੇ ਹਾਲੇ ਬਾਕੀ ਨੇ। ਪਰ ਆਹ ਤਸਵੀਰਾਂ ਦੇਖੋ, ਜਦੋਂ ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਨੇ ਪਤੀ ਪਤਨੀ ਨੂੰ ਕਾਬੂ ਕਰ ਲਿਆ ਹੈ ਤੇ ਹੋਟਲ ਦੇ ਵਿੱਚੋਂ ਇਹਨਾਂ ਦੋਨਾਂ ਨੂੰ ਕਮਰੇ ਚੋਂ ਬਾਹਰ ਕੱਢਿਆ ਤੇ ਇਹਨਾਂ ਦੀ ਗ੍ਰਿਫਤਾਰੀ ਵੀ ਪੁਲਿਸ ਦੇ ਵੱਲੋਂ ਕਰ ਲਿੱਤੀ ਗਈ ਆ। ਆਹ ਤਸਵੀਰਾਂ ਮੰਦਭਾਗੀਆਂ ਨੇ, ਪੰਜਾਬ ਦੀ ਪੀੜ੍ਹੀ ਕਿੱਧਰ ਜਾ ਰਹੀ ਹੈ। ਹਾਲਾਂਕਿ ਇਹ ਦੇਖੋ, ਇਹ ਦੋਵਾਂ ਜ- ਜਿਹੜੇ ਜੋੜਾ ਆ, ਦੋਵੇਂ ਪਤੀ ਪਤਨੀ ਨੇ, ਪਰ ਉਹ ਨਸ਼ੇ ਨਸ਼ੇ ਦੀ ਹਾਲਤ ਦੇ ਵਿੱਚ ਨੇ, ਨਸ਼ੀਲੇ ਪਦਾਰਥਾਂ ਦੇ ਨਾਲ ਕਮਰੇ ਦੇ ਵਿੱਚੋਂ ਮਿਲੇ ਨੇ। ਹਾਲਾਂਕਿ ਅ, ਪਤਨੀ ਜਿਹੜੀ ਆ ਉਹ ਕਾਫੀ ਪਰੇਸ਼ਾਨ ਵੀ ਨਜ਼ਰ ਆਉਂਦੀ ਹੈ। ਹਾਲਾਂਕਿ ਕੀ ਕਾਰਨ ਹੈ, ਕੀ ਵਜ੍ਹਾ ਹੈ, ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਪਸ਼ਟ ਹੋਣੀਆਂ ਹਾਲੇ ਬਾਕੀ ਨੇ, ਉਹ ਸਾਹਮਣੇ ਆਉਣਗੀਆਂ, ਪਰ ਆਹ ਤਸਵੀਰਾਂ ਤੁਹਾਡੇ ਹੋਸ਼ ਉਡਾ ਦੇਣਗੀਆਂ। ਤੁਸੀਂ ਇਹਨਾਂ ਖਬਰਾਂ ਤੇ, ਇਹਨਾਂ ਤਸਵੀਰਾਂ ਤੇ ਗੌਰ ਜ਼ਰੂਰ ਕਰਨਾ ਤੇ ਨਾਲ ਨਾਲ ਦੀ ਨਾਲ ਇਸ ਨੂੰ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਇਹ ਜਿਹੜੀਆਂ ਤਸਵੀਰਾਂ ਨੇ ਲੋਕਾਂ ਤੱਕ ਪਹੁੰਚ ਸਕੇ ਔਰ ਲੋਕ ਵੀ ਜਿਹੜੇ ਨੇ ਸਾਵਧਾਨ ਤੇ ਸੁਚੇਤ ਰਹਿਣ। ਹੋਟਲ ਦੇ ਵਿੱਚ ਰੰਗੇ ਹੱਥੀਂ ਪਤੀ ਪਤਨੀ ਹੋਏ ਕਾਬੂ, ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਕੀਤੀ ਛਾਪੇਮਾਰੀ। ਇਹ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਕਿ ਇੱਕ ਹੋਟਲ ਦੇ ਵਿੱਚ ਪਤੀ ਪਤਨੀ ਨਸ਼ਾ ਕਰਦੇ ਕਾਬੂ ਕੀਤੇ ਗਏ ਨੇ। ਪੁਲਿਸ ਨੇ ਇਹਨਾਂ ਦੋਨਾਂ ਨੂੰ ਕਾਬੂ ਕਰ ਲਿਆ, ਜਿਸ ਤੋਂ ਬਾਅਦ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਹਾਲਾਂਕਿ ਇਹ ਵੀਡੀਓਜ਼, ਇਹ ਖਬ- ਜਿਹੜੀਆਂ ਤਸਵੀਰਾਂ ਨਹੀਂ ਦਿਖਾ ਸਕਦੇ ਤੁਹਾਨੂੰ, ਕਿਉਂਕਿ ਨਸ਼ੀਲੇ ਪਦਾਰਥ ਜਿਹੜੇ ਨੇ ਹੋਟਲ ਦੇ ਕਮਰੇ ਦੇ ਵਿੱਚੋਂ ਬਰਾਮਦ ਹੋਏ ਨੇ। ਤਾਂ ਇਹ ਬੇਹੱਦ ਹੀ ਅ, ਮੰਦਭਾਗੀ ਖਬਰ ਜਿਹੜੀ ਆ ਸਾਹਮਣੇ ਆਈ ਹੈ। ਰਮਾਡਾ ਹੋਟਲ ਦੇ ਵਿੱਚੋਂ ਪਤੀ ਪਤਨੀ ਨਸ਼ੇ ਦੇ ਹਾਲਾਤਾਂ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਨੇ। ਜ਼ੀਰਕਪੁਰ ਚੰਡੀਗੜ੍ਹ ਮਾਰਗ ਉੱਤੇ ਸਥਿਤ ਅ, ਜਿਹੜਾ ਹੋਟਲ ਹੈ ਉੱਥੇ ਪਤੀ ਪਤਨੀ ਨੇ ਇਹ ਕਮਰਾ ਜਿਹੜਾ ਲਿਆ ਹੋਇਆ ਸੀਗਾ ਤੇ ਜਦੋਂ ਪੁਲਿਸ ਨੂੰ ਅ, ਜਿਹੜੀ ਸੂਚਨਾ ਮਿਲਦੀ ਹੈ ਕਿ ਇਸ ਕਮਰੇ 'ਚੋਂ ਕੋਈ ਵੀ ਹਰਕਤ ਨਹੀਂ ਹੋ ਰਹੀ ਹੈ, ਤਾਂ ਜਦੋਂ ਸ਼ੱਕ ਦੇ ਆਧਾਰ ਤੇ ਦਰਵਾਜ਼ਾ ਖੋਲ੍ਹਿਆ ਗਿਆ ਤਾਂ ਦੇਖਿਆ ਗਿਆ ਇਹ ਜਿਹੜੇ ਅ, ਪਤੀ ਪਤਨੀ ਸੀਗੇ ਇਹ ਦੋਵੇਂ ਨਸ਼ੇ ਦੀ ਹਾਲਤ ਦੇ ਵਿੱਚ ਸੀ। ਨਸ਼ੀਲੀਆਂ ਚੀਜ਼ਾਂ ਜਿਹੜੀਆਂ ਨੇ, ਪਦਾਰਥ ਜਿਹੜੇ ਨੇ ਇਹਨਾਂ ਦੇ ਕਮਰੇ ਦੇ ਵਿੱਚੋਂ ਬਰਾਮਦ ਹੋਏ ਨੇ। ਆ ਵੀਡੀਓਜ਼ ਬੇਹੱਦ ਹੀ ਹੈਰਾਨ ਕਰ ਦੇਣ ਵਾਲੀਆਂ ਨੇ। ਉਸ ਤੋਂ ਬਾਅਦ ਪੁਲਿਸ ਨੇ ਇਹਨਾਂ ਦੋਨਾਂ ਦੀ ਗ੍ਰਿਫਤਾਰੀ ਕਰ ਲਈ ਹੈ ਤੇ ਮਾਮਲਾ ਜ- ਜਿਹੜਾ ਦਰਜ ਕੀਤਾ ਹੈ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੱਸ ਦਈਏ ਕਿ ਔਰ ਵੱਡੇ ਹੋਟਲ ਦੇ ਵਿੱਚ ਇਹ ਪਤੀ ਪਤਨੀ ਜਿਹੜੇ ਨੇ ਨਸ਼ੀਲੇ ਪਦਾਰਥਾਂ ਦੇ ਨਾਲ ਨਸ਼ੇ ਦੇ ਹਾਲਾਤਾਂ ਦੇ ਵਿੱਚ ਕਾਬੂ ਕੀਤੇ ਗਏ ਨੇ। ਹਾਲਾਂਕਿ ਇਹ ਕਦੋਂ ਤੋਂ ਨਸ਼ਾ ਕਰਦੇ ਨੇ, ਕੀ ਇਸ ਦੇ ਪਿੱਛੇ ਦੀ ਵਜ੍ਹਾ ਹੈ, ਕਾਰਨ ਕੀ ਹੈ, ਉਸ ਪਿੱਛੇ ਸਾਰੀਆਂ ਚੀਜ਼ਾਂ ਦੇ ਖੁਲਾਸੇ ਹੋਣੇ ਹਾਲੇ ਬਾਕੀ ਨੇ। ਪਰ ਆਹ ਤਸਵੀਰਾਂ ਦੇਖੋ, ਜਦੋਂ ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਨੇ ਪਤੀ ਪਤਨੀ ਨੂੰ ਕਾਬੂ ਕਰ ਲਿਆ ਹੈ ਤੇ ਹੋਟਲ ਦੇ ਵਿੱਚੋਂ ਇਹਨਾਂ ਦੋਨਾਂ ਨੂੰ ਕਮਰੇ ਚੋਂ ਬਾਹਰ ਕੱਢਿਆ ਤੇ ਇਹਨਾਂ ਦੀ ਗ੍ਰਿਫਤਾਰੀ ਵੀ ਪੁਲਿਸ ਦੇ ਵੱਲੋਂ ਕਰ ਲਿੱਤੀ ਗਈ ਆ। ਆਹ ਤਸਵੀਰਾਂ ਮੰਦਭਾਗੀਆਂ ਨੇ, ਪੰਜਾਬ ਦੀ ਪੀੜ੍ਹੀ ਕਿੱਧਰ ਜਾ ਰਹੀ ਹੈ। ਹਾਲਾਂਕਿ ਇਹ ਦੇਖੋ, ਇਹ ਦੋਵਾਂ ਜ- ਜਿਹੜੇ ਜੋੜਾ ਆ, ਦੋਵੇਂ ਪਤੀ ਪਤਨੀ ਨੇ, ਪਰ ਉਹ ਨਸ਼ੇ ਨਸ਼ੇ ਦੀ ਹਾਲਤ ਦੇ ਵਿੱਚ ਨੇ, ਨਸ਼ੀਲੇ ਪਦਾਰਥਾਂ ਦੇ ਨਾਲ ਕਮਰੇ ਦੇ ਵਿੱਚੋਂ ਮਿਲੇ ਨੇ। ਹਾਲਾਂਕਿ ਅ, ਪਤਨੀ ਜਿਹੜੀ ਆ ਉਹ ਕਾਫੀ ਪਰੇਸ਼ਾਨ ਵੀ ਨਜ਼ਰ ਆਉਂਦੀ ਹੈ। ਹਾਲਾਂਕਿ ਕੀ ਕਾਰਨ ਹੈ, ਕੀ ਵਜ੍ਹਾ ਹੈ, ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਪਸ਼ਟ ਹੋਣੀਆਂ ਹਾਲੇ ਬਾਕੀ ਨੇ, ਉਹ ਸਾਹਮਣੇ ਆਉਣਗੀਆਂ, ਪਰ ਆਹ ਤਸਵੀਰਾਂ ਤੁਹਾਡੇ ਹੋਸ਼ ਉਡਾ ਦੇਣਗੀਆਂ। ਤੁਸੀਂ ਇਹਨਾਂ ਖਬਰਾਂ ਤੇ, ਇਹਨਾਂ ਤਸਵੀਰਾਂ ਤੇ ਗੌਰ ਜ਼ਰੂਰ ਕਰਨਾ ਤੇ ਨਾਲ ਨਾਲ ਦੀ ਨਾਲ ਇਸ ਨੂੰ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਇਹ ਜਿਹੜੀਆਂ ਤਸਵੀਰਾਂ ਨੇ ਲੋਕਾਂ ਤੱਕ ਪਹੁੰਚ ਸਕੇ ਔਰ ਲੋਕ ਵੀ ਜਿਹੜੇ ਨੇ ਸਾਵਧਾਨ ਤੇ ਸੁਚੇਤ ਰਹਿਣ।